Hey guys and ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel Learn Italian with European Punjabi channel ਤੇ। ਪਹਿਲੀ ਵਾਰੀ ਆਏ ਹੋ ਪੰਜਾਬੀ ਕੁੜੀ ਦੇ ਚੈਨਲ ਤੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਗਾਇਸ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਇੱਕ ਤੁਹਾਡੇ ਸਾਰੇ ਅੱਗੇ ਰਿਕਵੈਸਟ ਹੈ, ਵੀਡੀਓ ਨੂੰ ਹਾਈਪ ਗਾਇਸ ਜ਼ਰੂਰ ਦੇ ਦਿਆ ਕਰੋ, ਰੈਗੂਲਰਲੀ ਵੀਡੀਓਜ਼ ਦੇਖਿਆ ਕਰੋ ਗਾਇਸ। ਸੋ ਅੱਜ ਦੀ ਵੀਡੀਓ ਨਵੇਂ ਆਏ ਇੱਟਲੀ ਦੇ ਵਿੱਚ ਭੈਣ ਭਰਾਵਾਂ ਸਾਰਿਆਂ ਦੇ ਲਈ ਬਹੁਤ ਜ਼ਰੂਰੀ ਹੋਣ ਵਾਲੀ ਆ, ਕਿਉਂਕਿ ਮੈਂ ਤੁਹਾਨੂੰ ਦਸ ਅੱਜ ਸੈਂਟੈਂਸ ਸਿਖਾਉਂਗੀ, ਵਰਡ ਜਿਹੜੇ ਇੱਟਲੀ ਦੇ ਵਿੱਚ ਤੁਸੀਂ ਰੋਜ਼ਾਨਾ ਲੋਕਾਂ ਦੇ ਨਾਲ ਗੱਲਬਾਤ ਕਰਨ ਵੇਲੇ ਉਹਨਾਂ ਨੂੰ ਵਰਤੋਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਮੇਕ ਸ਼ੋਰ ਕਰਿਓ ਕਿ ਤੁਸੀਂ ਮੈਨੂੰ ਫੋਲੋ ਕੀਤਾ ਹੋਵੇ, ਸਾਡੇ ਦੂਸਰੇ ਚੈਨਲ ਯੂਰਪੀਅਨ punjabi ਨੂੰ ਵੀ ਫੋਲੋ ਕੀਤਾ ਹੋਵੇ। ਆਓ ਫਿਰ ਪਹਿਲਾ ਸੈਂਟੈਂਸ ਸਿੱਖਦੇ ਹਾਂ ਆਪਾਂ ਇਟਾਲੀਅਨ ਦਾ ਗਾਇਜ਼। ਸੋ ਇਟਾਲੀਅਨ ਦੇ ਵਿੱਚ ਜਦੋਂ ਆਪਾਂ ਕਿਸੇ ਵੀ ਇਟਾਲੀਅਨ ਨੂੰ ਮਿਲਦੇ ਹਾਂ, ਚਾਹੇ ਮੇਲ ਹੋਵੇ ਚਾਹੇ ਉਹ ਫੀਮੇਲ ਹੋਵੇ, ਸਭ ਤੋਂ ਪਹਿਲਾਂ ਸਾਡੀ ਗੱਲ ਸ਼ੁਰੂਆਤ ਹੁੰਦੀ ਆ ਸਤਿ ਸ੍ਰੀ ਅਕਾਲ ਤੋਂ, ਜੇ ਆਪਾਂ punjabi ਦੇ ਵਿੱਚ ਕਹੀਏ। ਹੁਣ ਬਹੁਤੇ ਲੋਕ ਇਹਨੂੰ ਗਲਤ ਪ੍ਰੋਨਾਂਸ ਕਰਦੇ ਆ, ਪਹਿਲਾਂ ਕਹਿੰਦੇ ਆ ਸਤਿ ਸ੍ਰੀ ਅਕਾਲ ਨੂੰ। ਸਭ ਤੋਂ ਪਹਿਲਾਂ ਇਹ ਦੇਖਦੇ ਆ ਇਟਾਲੀਅਨ ਦੇ ਵਿੱਚ ਕਹਿੰਦੇ ਹੈਗੇ ਆ ਚਾਓ, C I A O, ciao। ਹੁਣ ਜਿਹੜੀ ਸੀ ਇੱਥੇ ਚੀਚੇ ਦੀ ਆਵਾਜ਼ ਦਿੰਦੀ ਆ, ਸੋ ਇਸ ਕਰਕੇ ਬਣ ਗਿਆ ਸੀ ਆਈ ਚੀ, ਚਿਆਓ, ਠੀਕ ਆ, ਚਾਓ। ਹੁਣ ਗਾਇਸ ਚਾਓ ਤੋਂ ਬਾਅਦ, ਸਤਿ ਸ੍ਰੀ ਅਕਾਲ ਤੋਂ ਬਾਅਦ ਹੁਣ ਅਗਲਾ ਸੈਂਟੈਂਸ ਦੇਖਦੇ ਕਿਹੜਾ ਆਉਂਦਾ ਆ। ਹਾਂਜੀ, ਅਗਲਾ ਸੈਂਟੈਂਸ ਆਇਆ ਹੈਗਾ ਜੀ ਆਇਆਂ ਨੂੰ। ਹੁਣ punjabi ਦੇ ਵਿੱਚ ਜੀ ਆਇਆਂ ਨੂੰ ਦਾ ਅਲੱਗ ਮਤਲਬ ਆ, ਸਵਾਗਤ ਹੈ ਦਾ ਅਲੱਗ ਮਤਲਬ ਆ। ਇਟਾਲੀਅਨ ਦੇ ਵਿੱਚ ਜੇ ਤੁਸੀਂ ਜੀ ਆਇਆਂ ਨੂੰ ਕਹਿਣਾ, ਜੇ ਤੁਸੀਂ ਸਵਾਗਤ ਕਹਿਣਾ, ਸਿਰਫ ਇੱਕ ਲਫ਼ਜ਼ ਯਾਦ ਰੱਖਣਾ, ਕਿਹੜਾ ਆ? ਪ੍ਰੇਗੋ। ਪ੍ਰੇਗੋ, ਪ੍ਰੇਗੋ ਹਰੇਕ ਜਗ੍ਹਾ ਯੂਜ਼ ਹੁੰਦਾ। ਤੁਸੀਂ ਬੱਸਾਂ ਵਿੱਚ ਜਾਂਦੇ ਆ ਤਾਂ ਕਹਿੰਦੇ ਪ੍ਰੇਗੋ, ਬੈਠਣ ਨੂੰ ਵੀ ਕਹਿ ਦਿੰਦੇ ਪ੍ਰੇਗੋ, ਅੱਗੇ ਸਾਈਡ ਤੋਂ ਨਿਕਲ ਜਾਓ ਤਾਂ ਪ੍ਰੇਗੋ। ਚਲੋ ਹੁਣ ਨੈਕਸਟ ਸੈਂਟੈਂਸ ਵੱਲ ਚੱਲਦੇ ਹਾਂ। ਨੈਕਸਟ ਸਾਡਾ ਸੈਂਟੈਂਸ ਹੈਗਾ ਅੱਜ ਦਾ ਕਿਰਪਾ ਕਰਕੇ। ਹੁਣ ਕਿਰਪਾ ਕਰਕੇ ਮਤਲਬ ਜੇ ਆਪਾਂ ਕਹੀਏ ਇੰਗਲਿਸ਼ ਦੇ ਵਿੱਚ ਪਲੀਜ਼, ਇਹ ਪਲੀਜ਼ the guys ਮਿਲਦਾ ਜੁਲਦਾ ਸੈਂਟੈਂਸ ਆ। ਇੰਗਲਿਸ਼ ਦੇ ਵਿੱਚ ਆਪਾਂ ਕਹਿੰਦੇ ਨੇ ਪਲੀਜ਼, ਇਟਾਲੀਅਨ ਦੇ ਵਿੱਚ ਗਾਇਜ਼ ਕਹਿੰਦੇ ਹੈਗੇ per favore, P E R F A V O R E, per favore, per favore guys। ਹੁਣ ਆਓ ਅਗਲਾ ਸੈਂਟੈਂਸ ਦੇਖਦੇ ਹਾਂ। ਨੈਕਸਟ ਸਾਡਾ ਸੈਂਟੈਂਸ ਹੈਗਾ ਆ ਮਾਫ ਕਰਨਾ। ਹੁਣ ਜੇ ਮਾਫ ਕਰਨਾ ਇੱਥੇ ਇੰਗਲਿਸ਼ ਦੇ ਵਿੱਚ ਆਪਾਂ ਕਹਿੰਦੇ ਆ ਸੌਰੀ। ਇਹ ਵੀ ਸੈਂਟੈਂਸ ਇੰਗਲਿਸ਼ ਦੇ ਨਾਲ ਮਿਲਦਾ ਜੁਲਦਾ ਹੈ। ਇੰਗਲਿਸ਼ ਵਿੱਚ ਹੋ ਗਿਆ ਸੌਰੀ, ਇਟਾਲੀਅਨ ਦੇ ਵਿੱਚ ਹੋ ਗਿਆ ਸਕੂਜ਼ਾ। ਇਹਨੂੰ ਕਈ ਕਹਿ ਦਿੰਦੇ ਸਕੂਜਾ, ਸਕੂਜਾ ਨਹੀਂ ਹੈ, ਇਹ ਹੈ scusa, scusa। Next very important sentence, ਜਿਹੜੇ ਇੱਟਲੀ ਦੇ ਵਿੱਚ ਆਏ ਇਹ ਤਾਂ ਸਾਨੂੰ ਪਹਿਲੇ ਦਿਨ ਹੀ ਰੱਟ ਜਾਂਦੇ ਆ, ਉਹ ਕਿਹੜੇ ਆ? ਹਾਂ ਤੇ ਨਹੀਂ, ਦੋਨੇ ਸੈਂਟੈਂਸ। ਪਹਿਲਾ ਹੈਗਾ ਹਾਂ ਗਾਇਜ਼। ਜੇ ਤਾਂ ਆਪਾਂ ਇਟਾਲੀਅਨ ਦੇ ਵਿੱਚ ਕਹਿਣਾ ਹੈਗਾ ਹਾਂ, ਇਟਾਲੀਅਨ 'ਚ ਆਪਾਂ ਬੋਲਾਂਗੇ ਸੀ, ਐਸ ਆਈ ਸੀ। ਜੇ ਆਪਾਂ ਇਟਾਲੀਅਨ ਦੇ ਵਿੱਚ ਕਹਿਣਾ ਹੋਵੇ ਨਹੀਂ, ਮਤਲਬ ਨੋ, ਤਾਂ ਇਟਾਲੀਅਨ ਦੇ ਵਿੱਚ ਵੀ ਗਾਇਜ਼ ਨਹੀਂ ਨੂੰ ਨੋ ਹੀ ਕਹਿੰਦੇ, ਐਨ ਓ ਨੋ। ਸੀ ਹਾਂ, ਨੋ ਨਹੀਂ।
ਅਗਲਾ ਸੈਂਟੈਂਸ ਹੈਗਾ ਗਾਇਸ, ਜੇ ਆਪਾਂ ਇਟਾਲੀਅਨ ਦੇ ਵਿੱਚ ਇਹ ਕਹਿਣਾ ਹੋਵੇ ਸ਼ੁਭ ਸਵੇਰ, ਮਤਲਬ ਇੰਗਲਿਸ਼ 'ਚ ਆਪਾਂ ਕਹਿੰਦੇ ਨੇ ਗੁੱਡ ਮਾਰਨਿੰਗ। ਹੁਣ ਇੰਗਲਿਸ਼ ਦੇ ਵਿੱਚ ਆਪਾਂ ਕਹਿੰਦੇ ਹੈਗੇ ਗੁੱਡ ਮਾਰਨਿੰਗ, ਇਟਾਲੀਅਨ ਦੇ ਵਿੱਚ ਬਿਲਕੁਲ ਹੀ ਗਾਇਜ਼ ਉਲਟ ਆ। ਜਦੋਂ ਬੰਦਾ ਇੱਟਲੀ 'ਚ ਨਵਾਂ ਆਉਂਦਾ, ਬੰਦਾ ਸੋਚਦਾ ਆ ਵੀ ਮੈਂ ਕਿੱਥੇ ਫਸ ਗਿਆ, ਕਿਉਂਕਿ ਇਟਾਲੀਅਨ ਥੋੜ੍ਹੀ ਜਿਹੀ ਟਫ ਆ, ਬਟ ਕੋਈ ਨਾ, ਆਪਾਂ ਸਿੱਖਾਂਗੇ। ਹੁਣ ਇੰਗਲਿਸ਼ ਦੇ ਵਿੱਚ ਗੁੱਡ ਮਾਰਨਿੰਗ, ਇਟਾਲੀਅਨ ਦੇ ਵਿੱਚ ਕਹਿੰਦੇ ਹੈਗੇ ਗਾਇਜ਼ ਬੋਨ ਜਿਓਰਨੋ। ਬੋਨ ਹੁੰਦਾ ਚੰਗਾ, ਜਿਓਰਨੋ ਹੁੰਦਾ ਦਿਨ, ਵੀ ਤੁਹਾਡਾ ਦਿਨ ਚੰਗਾ ਹੋਵੇ। ਬੋਨ ਜਿਓਰਨੋ, ਬੋਨਜੋਰਨੋ। ਚਲੋ ਫਿਰ ਹੁਣ ਆਪਾਂ ਸਿੱਖਦੇ ਹਾਂ ਨੈਕਸਟ ਸੈਂਟੈਂਸ। ਗੁੱਡ ਮਾਰਨਿੰਗ ਤਾਂ ਆਪਾਂ ਸਿੱਖ ਲਈ, ਬੋਨਜੋਰਨੋ। ਹੁਣ ਆਪਾਂ ਸਿੱਖਦੇ ਹਾਂ ਸ਼ਾਮ ਵੇਲੇ ਕੀ ਕਹਿਣਾ, ਮਤਲਬ ਸ਼ੁਭ ਸ਼ਾਮ, ਮਤਲਬ ਸ਼ਾਮ ਵੇਲੇ ਆਪਾਂ ਇਟਾਲੀਅਨ ਸਾਨੂੰ ਮਿਲਦਾ ਹੈ ਤਾਂ ਆਪਾਂ ਉਹਨੂੰ ਇਟਾਲੀਅਨ ਦੇ ਵਿੱਚ ਕੀ ਕਹਿਣਾ। ਗੁੱਡ ਮਾਰਨਿੰਗ ਦਾ ਪਤਾ ਲੱਗ ਗਿਆ, ਸ਼ਾਮ ਨੂੰ ਆਪਾਂ ਕਹਿਣਾ ਹੈਗਾ ਬੋਨਾ ਸੇਰਾ। ਸਪੈਲਿੰਗ ਦੇ ਮਾਈਨਰ ਜਿਹਾ ਫਰਕ ਆ, ਉਹ ਹੈਗਾ ਬੋਨਜੋਰਨੋ, ਬੋਨਾ ਸੇਰਾ, ਪਿੱਛੇ ਏ ਪੈ ਜਾਣੀ ਆ। ਤੁਸੀਂ ਸਪੈਲਿੰਗ ਦੇ ਲਓ B O U N A buona, S E R A sera, buona sera। Buongiorno ਸਿੱਖ ਲਈ, ਬੋਨਾ ਸੇਰਾ ਦੇ ਸਿੱਖ ਲਿਆ ਆ। ਹੁਣ ਅਗਲਾ ਕੀ ਹੁੰਦਾ? ਰਾਤ ਵੇਲੇ। ਰਾਤ ਵੇਲੇ ਆਪਾਂ ਇੰਗਲਿਸ਼ 'ਚ ਕੀ ਕਹਿੰਦੇ ਆ? Good night. ਤੇ ਆਪਾਂ ਇਟਾਲੀਅਨ ਦੇ ਵਿੱਚ ਕੀ ਕਹਾਂਗੇ ਗਾਇਸ ਰਾਤ ਵੇਲੇ? ਬੋਨਾ ਨੋਤੇ। ਬੋਨਜੋਰਨੋ ਥੋੜਾ ਡਿਫਰੈਂਟ ਆ, ਬੋਨਾ ਸੇਰਾ ਤੇ ਬੋਨਾ ਨੋਤੇ ਇਹ ਦੋਨੇ ਸਿਮਿਲਰ ਜਿਹੇ ਆ, ਠੀਕ ਆ। ਬੋਨਾ ਹੁੰਦਾ ਆ ਚੰਗਾ, ਨੋਤੇ ਹੁੰਦੀ ਗਾਇਜ਼ ਰਾਤ। ਬੋਨਾ ਨੋਤੇ ਮਤਲਬ ਤੁਹਾਡੀ ਰਾਤ ਸ਼ੁਭ ਹੋਵੇ। ਸਪੈਲਿੰਗ ਗਾਇਜ਼ ਜ਼ਰੂਰ ਦੇਖ ਲਓ, B O U N A buona, notte ਦੇ ਸਪੈਲਿੰਗ ਚੇਤੇ ਕਰ ਲਓ N O double T E notte, buona notte। Guys, ਇਹ ਸੀਗੇ ਅੱਜ ਦੇ ਸਾਡੇ ਦਸ ਸੈਂਟੈਂਸ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਏ ਹੋਗੇ। ਇਟਾਲੀਅਨ ਸਿੱਖਣ ਦੇ ਲਈ ਯੂਰਪੀਅਨ punjabi ਕੁੜੀ ਨੂੰ ਫਟਾਫਟ ਜਾ ਕੇ ਫੋਲੋ ਕਰ ਲਓ ਤੇ ਮੈਨੂੰ ਟਿਕਟੌਕ ਤੇ ਇੰਸਟਾਗ੍ਰਾਮ ਤੇ ਸਾਡੇ ਦੂਸਰੇ ਚੈਨਲ European punjabi ਤਿੰਨ ਸੌ ਪੈਂਹਠ ਨੂੰ ਗਾਇਜ਼ ਜਰੂਰ ਸਬਸਕ੍ਰਾਈਬ ਕਰ ਲਓ। ਤੁਸੀਂ ਇੱਟਲੀ 'ਚ ਨਵੇਂ ਆਏ ਆ ਜਾਂ ਕਾਫੀ ਟਾਈਮ ਦੇ ਰਹਿੰਦੇ ਆ, ਤੁਹਾਨੂੰ ਪੇਪਰਾਂ ਦੀ ਕੁਝ ਵੀ ਸਮਝ ਨਹੀਂ ਆਉਂਦੀ ਕਿਹੜਾ ਪੇਪਰ ਕਿੱਦਾਂ ਬਣਾਉਣਾ ਹੈ, ਗਾਇਜ਼ ਸਾਨੂੰ ਉੱਥੇ ਜਾ ਕੇ ਕਮੈਂਟ ਕਰ ਸਕਦੇ ਆ। ਅਸੀਂ ਰੋਜ਼ਾਨਾ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਤੇ ਕੋਸ਼ਿਸ਼ ਕਰਦੇ ਹਾਂ ਅਸੀਂ ਹਰੇਕ ਭੈਣ ਭਰਾ ਦੇ ਸਵਾਲਾਂ ਦੇ ਜਵਾਬ ਅਸੀਂ ਫ੍ਰੀ ਆਫ ਕੋਸਟ ਦਿੰਦੇ ਹਾਂ ਗਾਇਜ਼। ਸੋ ਸਾਡੇ ਦੋਨੇ ਚੈਨਲਾਂ ਨੂੰ ਫਟਾਫਟ ਜਾ ਕੇ ਫੋਲੋ ਕਰ ਲਓ। ਤੇ ਇੱਕ ਹੋਰ ਆ, ਇੱਟਲੀ ਦੇ ਪੇਪਰ ਖੁੱਲੇ ਆ, ਜੇ ਤੁਹਾਡੇ ਕਿਸੇ ਭੈਣ ਭਰਾ ਨੇ ਭਰਾਣੇ ਆ, ਭਰਾ ਲਓ ਗਾਇਜ਼। ਲਾਸਟ ਸੱਤ ਤਰੀਕ ਆ, ਸੱਤ ਤਰੀਕ ਤੋਂ ਬਾਅਦ ਪੇਪਰ ਪ੍ਰੀਫਿਲ ਹੋਣੇ ਬੰਦ ਹੋ ਜਾਣੇ ਆ। ਤੇ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਇੱਥੇ ਤੱਕ ਮੇਰੀ ਵੀਡੀਓ ਦੇਖਣ ਦੇ ਲਈ। ਆਪਾਂ ਮਿਲਦੇ ਆ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।